ਨਵਾਂ-ਨਵਾਂ ਵਿਆਹ ਕਰਵਾਉਣ ਤੋਂ ਬਾਅਦ ਜਦੋਂ ਪਹਿਲੀ ਵਾਰ ਦਵਾਈ ਲੈਣ ਦੇ ਲਈ ਘਰੋਂ ਪਤੀ ਪਤਨੀ ਦਾ ਇਹ ਨਵਾਂ ਵਿਆਹਿਆ ਜੋੜਾ ਨਿਕਲਦਾ ਹੈ ਤਾਂ ਉੱਥੋਂ ਮੁੜ ਕੇ ਵਾਪਸ ਨਹੀਂ ਆਉਂਦਾ। ਇਸ ਮੌਕੇ ਤੇ ਮੁੰਡੇ ਦੇ ਪਿਓ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਨੂੰਹ ਅਤੇ ਪੁੱਤ ਦਵਾਈ ਲੈਣ ਦੇ ਲਈ ਆਏ ਹੋਏ ਸੀ ਕਿ ਰਾਹ ਦੇ ਵਿੱਚ ਉਹਨਾਂ ਦੇ ਨਾਲ ਇੱਕ ਵੱਡਾ ਹਾਦਸਾ ਹੋਇਆ, ਜਿਸ ਦੇ ਵਿੱਚ ਦੋਵਾਂ ਦੀ ਜਾਨ ਚਲੀ ਗਈ ਤੇ ਇਹ ਦੋਵੇਂ ਪਰਿਵਾਰ ਰੋਂਦੇ ਕੁਰਲਾਉਂਦੇ ਹੋਏ ਉਹਨਾਂ ਬੱਚਿਆਂ ਨੂੰ ਯਾਦ ਕਰ ਰਹੇ ਨੇ, ਜਿਨ੍ਹਾਂ ਦਾ ਵਿਆਹ ਉਹ ਹੁਣੇ-ਹੁਣੇ ਚਾਵਾਂ ਦੇ ਨਾਲ ਕਰਕੇ ਹਟੇ ਸੀ। ਘਰ ਦੇ ਵਿੱਚ ਨਵੇਂ ਜੋੜੇ ਦੀਆਂ ਤਸਵੀਰਾਂ ਅਤੇ ਵਿਆਹ ਦੀ ਐਲਬਮ ਫੋਟੋਆਂ ਸਭ ਦੇਖ ਰਹੇ ਸੀ, ਪਰ ਨਹੀਂ ਪਤਾ ਸੀ ਕਿ ਇੰਨੀ ਛੇਤੀ ਦੋਹਾਂ ਨੇ ਇਕੱਠਿਆਂ ਨੇ ਹੀ ਮੁੱਕ ਜਾਣਾ। ਤਰਨਤਾਰਨ ਦੇ ਪਿੰਡ ਸਿੰਘਪੁਰਾ ਤੋਂ ਇੱਕ ਦੁਖਦ ਘਟਨਾ ਸਾਹਮਣੇ ਆ ਰਹੀ ਹੈ, ਜਿੱਥੇ 4 ਮਹੀਨੇ ਪਹਿਲਾਂ ਵਿਆਹੇ ਪਤੀ ਪਤਨੀ ਦੀ ਇਕੱਠਿਆਂ ਹੀ ਜਾਨ ਚਲੀ ਗਈ। ਬੇਹੱਦ ਹੀ ਦੁਖਦ ਭਰੀ ਖਬਰ ਸਾਹਮਣੇ ਆਉਣ ਤੋਂ ਬਾਅਦ ਪਰਿਵਾਰ ਦੇ ਵਿੱਚ ਵਹਿਣ ਪੈ ਗਏ। ਬੀਐਸਐਫ ਛਾਉਣੀ ਨਜ਼ਦੀਕ ਵਾਪਰੇ ਸੜਕ ਹਾਦਸੇ ਦੇ ਵਿੱਚ ਇਸ ਨਵਵਿਆਹੇ ਜੋੜੇ ਦੀ ਜਾਨ ਗਈ ਹੈ। ਇਸ ਹਾਦਸੇ ਦੇ ਵਿੱਚ ਸਿੰਘਪੁਰਾ ਦਾ ਰਹਿਣ ਵਾਲਾ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਤੇ ਇੱਧਰ ਮ੍ਰਿਤਕਾ ਦੀ ਪਛਾਣ ਅਰਸ਼ਪ੍ਰੀਤ ਸਿੰਘ ਪੁੱਤਰ ਹਰਦੇਵ ਸਿੰਘ ਅਤੇ ਉਸ ਦੀ ਪਤਨੀ ਕਾਜਲ ਦੇ ਵਜੋਂ ਕੀਤੀ ਗਈ ਹੈ। ਥਾਣਾ ਝਬਾਲ ਦੇ ਅਧੀਨ ਆਉਂਦੇ ਪਿੰਡ ਪੱਧਰੀ ਕਲਾਂ ਦੇ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਮ੍ਰਿਤਕ ਅਰਸ਼ਦੀਪ ਸਿੰਘ ਦੇ ਪਿਤਾ ਹਰਦੇਵ ਸਿੰਘ ਨੇ ਇਸ ਮੌਕੇ ਤੇ ਕਿਹਾ ਕਿ ਅਰਸ਼ਦੀਪ ਅਤੇ ਕਾਜਲ ਦਾ ਵਿਆਹ ਨੂੰ 4 ਮਹੀਨੇ ਦਾ ਸਮਾਂ ਹੋਇਆ ਸੀ ਤੇ ਅੱਜ ਭਿੱਖੀਵਿੰਡ ਵਿਖੇ ਉਹ ਦਵਾਈ ਲੈਣ ਦੇ ਲਈ ਆਏ ਹੋਏ ਸਨ। ਜਦੋਂ ਉਹ ਦਵਾਈ ਲੈ ਕੇ ਵਾਪਸ ਜਾ ਰਹੇ ਸਨ ਤਾਂ ਮੋਟਰਸਾਈਕਲ ਨੂੰ ਕਿਸੇ ਅਣਪਛਾਤੇ ਵਾਹਨ ਦੇ ਵੱਲੋਂ ਲਪੇਟ ਦੇ ਵਿੱਚ ਲਿਆ ਗਿਆ। ਇਸ ਹਾਦਸੇ ਦੇ ਵਿੱਚ ਉਹਨਾਂ ਦੇ ਪੁੱਤ ਅਰਸ਼ਦੀਪ ਸਿੰਘ ਅਤੇ ਨੂੰਹ ਦੀ ਜਾਨ ਚਲੀ ਗਈ। ਜ਼ਖਮੀ ਨੂੰ ਇਲਾਜ ਦੇ ਲਈ ਭਿੱਖੀਵਿੰਡ ਦੇ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਮੌਕੇ ਤੇ ਚੌਂਕੀ ਸੁਰ ਸਿੰਘ ਦੀ ਪੁਲਿਸ ਦੇ ਏਐਸਆਈ ਗੁਰਮੀਤ ਸਿੰਘ ਨੇ ਕਿਹਾ ਕਿ ਮ੍ਰਿਤਕਾਂ ਦੀਆਂ ਦੇਹਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਲਏ ਜਾ ਰਹੇ ਨੇ ਅਤੇ ਬਣਦੀ ਕਾਰਵਾਈ ਦੇਣ ਦੇ ਨਾਲ-ਨਾਲ ਇਨਸਾਫ ਦਾ ਭਰੋਸਾ ਦਿੱਤਾ ਗਿਆ।
ਜੀ।
ਕੀ ਨਾਂ ਸੀਗਾ?
ਉਹਦਾ ਨਾਂ ਅਰਸ਼ਦੀਪ ਜੀ।
ਜਿਹੜਾ ਦੂਜਾ ਇਹਦੀ ਡੈਥ ਹੋਈ, ਉਹ ਕੌਣ ਸੀਗਾ?
ਨੌ ਹੈ ਜੀ।
ਕੀ ਨਾਂ ਹੈ ਉਹਨਾਂ ਦਾ?
ਜਾ ਰਹੇ ਜੀ?
ਕਾਜਲ ਜੀ।
ਅੱਛਾ, ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਜੀ ਪਿੰਡੋਂ ਹੀ ਆਇਆ ਜੀ, ਆਉਣ ਡੇ ਜੀ ਹਾਲੇ ਜੀ।
ਕਿਹੜਾ ਪਿੰਡ ਤੁਹਾਡਾ?
ਪੱਧਰੀ ਕਲਾਂ ਜੀ।
ਅੱਛਾ, ਤੇ ਪੱਧਰੀ ਕਲਾਂ ਤੋਂ ਕਿੱਥੇ ਜਾ ਰਹੇ ਸੀਗੇ?
ਇਹ ਭਿੱਖੀਵਿੰਡ ਦਵਾ ਲੈਣ ਹੀ ਆਏ ਸੀ ਤੇ ਪਤਾ ਨਹੀਂ ਜਾਣ ਡੇ ਸੀ ਪਿੰਡ ਨੂੰ ਕਿ ਆਉਣ ਡੇ ਹੋਏ, ਇੰਨਾ ਨਹੀਂ ਜੀ ਪਤਾ ਜੀ।
ਕਾਹ 'ਚ ਵੱਜੇ?
ਕਦੋਂ ਹੋਇਆ?
ਤੇ ਆਂਦੇ ਮੋਟਰਸਾਈਕਲ 'ਚ ਵੱਜੇ ਜੀ, ਮੈਂ ਤੇ ਵੇਖਿਆ ਨਹੀਂ ਹੋਣਾ ਇਹਨੂੰ ਤੇ ਇੱਕ ਮੰਦੀ ਹਾਲਤ ਸੀ ਤੇ
ਦੋਵਾਂ ਦੀ ਡੈਥ ਹੋ ਗਈ ਹੈ?
ਹਾਂਜੀ, ਦੋਵਾਂ ਦੀ ਜੀ।
ਬੱਚੇ ਕਿੰਨੇ ਇਹਨਾਂ ਦੇ ਜੀ?
ਹਾਲੇ ਵਿਆਹ ਹੀ ਹੋਇਆ ਜੀ।
ਅੱਛਾ, ਵਿਆਹ ਹੀ ਹੋਇਆ। ਤੇ ਪੁਲਿਸ ਗਈ ਮੌਕੇ ਤੇ ਜਦੋਂ ਐਕਸੀਡੈਂਟ ਹੋਇਆ?
ਹਾਂਜੀ, ਸਾਡੇ ਜਾਂਦੇ ਤਾਂ ਮੈਂ ਵੀ ਭਿੱਖੀਵਿੰਡ ਜਿੱਦਾਂ ਇੱਥੇ ਹੀ ਜੀ ਕੋਲ ਪੁਲਿਸ ਵਾਲੇ ਜੀ।
ਅੱਛਾ।
ਹਾਂਜੀ।
ਇਹਨਾਂ ਲਿਆਂਦਾ ਉੱਥੇ ਹਸਪਤਾਲ ਦਿਖਾਇਆ ਆਣ ਕੇ ਜਾਂ ਮੌਕੇ ਤੇ ਡੈਥ ਹੋ ਗਈ?
ਨਹੀਂ, ਉੱਥੇ ਹੀ ਮੌਕੇ ਤੇ ਮੌਤ ਹੋ ਗਈ ਹੈ ਜੀ।
ਠੀਕ।
ਉਹ ਭਾਵੇਂ ਭਰਾ ਆ ਮੇਰਾ।
ਕੀ ਨਾਂ ਹੈ ਉਹਨਾਂ ਦਾ?
ਜਸਵਾਲ ਸਿੰਘ।
ਪਿਤਾ ਜੀ ਦਾ ਨਾਮ?
ਸੁਰਿੰਦਰ ਸਿੰਘ।
ਪਿੰਡ ਕਿਹੜਾ?
ਸਿੰਘਪੁਰਾ।
ਕੀ ਗੱਲ ਹੋਈ ਹੈ? ਐਕਸੀਡੈਂਟ ਹੋਇਆ ਕਿੱਦਾਂ?
ਇਹ ਸਾਰਾ ਇਦਾਂ ਵੀ ਅਸੀਂ ਹੁਣ ਪਿੰਡ ਮੈਂ ਘਰ ਆ ਆਪਦੇ, ਤੇ ਉੱਥੋਂ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ।
ਹਾਂਜੀ।
ਫਿਰ ਅਸੀਂ ਇਹਨੂੰ ਉੱਥੋਂ ਲੈ ਕੇ ਇੱਥੇ ਆਏ।
ਕੱਲਾ ਇਹਨਾਂ ਦਾ ਹੋਇਆ? ਕਿਹੜੀ ਸੰਦ ਚ ਵੱਜੇ ਨੇ?
ਪਤਾ ਨਹੀਂ, ਇਹ ਗੱਡੀ ਆਂਦੇ ਸੀ ਉੱਥੇ ਦੱਸਦੇ ਆ ਵੀ ਗੱਡੀ ਦੇ ਵਿੱਚ ਵੱਜੇ ਆ।
ਅੱਛਾ ਜੀ। ਇੱਕ ਐਕਸੀਡੈਂਟ ਹੋਰ ਹੋਇਆ ਜਿਹਦੇ ਵਿੱਚ ਮੀਆਂ ਬੀਬੀ ਦੀ ਡੈਥ ਹੋਈ ਆ, ਕਹਿੰਦੇ ਉਹਨਾਂ ਦੇ ਨਾਲ ਹੋਇਆ ਐਕਸੀਡੈਂਟ।
ਆ ਉਹਨਾਂ ਦਾ ਮਨੀ ਇਹ ਚੱਕਰ ਕੀ ਬਣਿਆ ਕਿ ਗੱਡੀ ਦੋਵਾਂ ਦੇ ਵਿੱਚ ਵੱਜੀ ਇਹਨਾਂ ਦੇ।
ਅੱਛਾ ਜੀ।
ਪਹਿਲਾਂ ਉਹਦੇ ਵਿੱਚ ਵੱਜੀ, ਮੁੜ ਕੇ ਇਹਦੇ ਵਿੱਚ ਵੱਜ ਗਈ ਜਾ।
ਉਹਨਾਂ ਦੀ ਡੈਥ ਹੋ ਗਈ ਆ ਜਿਹੜੇ ਦੂਜੇ ਆ ਦੋ?
ਹਾਂਜੀ ਹਾਂਜੀ।
ਤੇ ਤੁਹਾਡੇ ਜਿਹੜਾ ਪੇਸ਼ੈਂਟ ਹੈ ਉਹ ਕਿੱਦਾਂ ਹੈ?
ਇਹ ਸੀਰੀਅਸ ਹੈ ਵੀ ਬਹੁਤ ਜ਼ਿਆਦਾ।
ਗੱਡੀ ਦਾ ਪਤਾ ਲੱਗਾ ਕਿਹਦੀ ਸੀ?
ਗੱਡੀ ਪਤਾ ਨਹੀਂ ਅਸੀਂ ਤਾਂ ਪਤਾ ਨਹੀਂ ਗਿਆ, ਅਸੀਂ ਤੇ ਦੁਬਾਰਾ ਉਹ ਲੈ ਕੇ ਆ ਗਏ।
ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ।
ਕੀ ਕੀ ਮਸਲਾ ਹੈ?
ਪੱਧਰੀ ਕਲਾਂ ਆ।
ਅੱਛਾ, ਕੀ ਇਹ ਐਕਸੀਡੈਂਟ ਜਿਹੜਾ ਹੋਇਆ, ਕੀ ਤੁਹਾਡੇ ਕੀ ਲੱਗਦੇ?
ਮੇਰੇ ਤੇ ਚਾਚਾ ਸਾਡੇ ਸਾਡੇ ਆਪਣੀ ਗਲੀ ਚੋਂ ਹੀ ਆ ਤੇ ਮੇਰੇ ਚਾਚੇ ਲੱਗਦਾ ਹੈ।
ਇਹ ਕੀ ਨਾਂ ਇਹਨਾਂ ਦਾ?
ਕਿੰਨਾ ਦਾ ਆਪਣੇ ਇਹਨਾਂ ਮੁੰਡੇ ਦਾ ਨਾਂ ਅਰਸ਼ਦੀਪ ਆ ਤੇ ਲੜਕੀ ਦਾ ਨਾਂ ਤਾਂ ਨਹੀਂ ਮੈਨੂੰ ਪਤਾ ਵੀ ਤੇ।
ਕਿੰਨੀ ਦੇਰ ਹੋਈ ਵਿਆਹ ਨੂੰ ਇਹਨਾਂ ਦੇ?
ਵਿਆਹ ਨੂੰ ਉਹਨਾਂ ਦੇ ਹੋਏ 5-6 ਮਹੀਨੇ ਹੋਏ ਹੋਏ।
ਕੀ ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਮੋਟਰਸਾਈਕਲ ਤੇ ਮੋਟਰਸਾਈਕਲ ਵੱਜੇ ਆ।
ਇਹ ਕਿੱਥੇ ਕਰਕੇ ਵੱਜੇ?
ਆਪਣੇ ਭਿੱਖੀ ਵਿੰਡ ਛਾਉਣੀ ਜਿਹੜੀ ਉੱਥੇ ਵੱਜੇ ਆ ਜੀ।
ਅੱਛਾ, ਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਏ ਇੱਥੇ?
ਹਾਂਜੀ ਹਾਂਜੀ, ਪਹੁੰਚ ਗਏ ਜੀ।
ਅੱਛਾ ਜੀ, ਠੀਕ।
ਪੱਧਰੀ ਦੇ ਰਹਿਣ ਵਾਲੇ ਜੀ।
ਕਿੱਦਾਂ ਕੀ ਗੱਲਬਾਤ ਹੋਈ ਆ?
ਇਹਨਾਂ ਦਾ ਜੀ ਐਕਸੀਡੈਂਟ ਹੋਇਆ ਜੀ।
ਕਿਹੜੀ ਜਗ੍ਹਾ?
ਤੇ ਸਿੰਘਪੁਰ ਹੋਇਆ ਜੀ।
ਅੱਛਾ ਜੀ, ਤੇ ਕੋਈ ਪਤਾ ਲੱਗਾ ਕਿੰਨੇ ਕੁ ਵਜੇ ਦੇ ਕਰੀਬ ਦੀ ਗੱਲ ਆ?
ਇਹ ਜੀ ਇਸ ਗੱਲ ਨੂੰ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਜੀ।
ਅੱਛਾ ਜੀ, ਤੇ ਡੈਥ ਜਿਹੜੀ ਇਹਨਾਂ ਦੀ ਮੌਕੇ ਤੇ ਹੋ ਗਈ ਆ?
ਮੌਕੇ ਤੇ ਹੋ ਗਈ ਜੀ।
ਮੀਆਂ ਬੀਬੀ ਦੀ ਪਹਿਚਾਣ ਕੀ ਹੋਈ ਆ?
ਇਹ ਜੀ ਆਪਣੇ ਅਰਸ਼ਦੀਪ ਸਿੰਘ ਆ, ਇਹ ਇਹਦੇ ਨਾਂ ਤੇ ਇਹਦੇ ਨਾਂ ਹੈਗਾ ਜੀ ਕਾਸ਼।
ਅੱਛਾ ਜੀ, ਤੇ ਇਹ ਐਕਸੀਡੈਂਟ ਜਿਹਦੇ ਨਾਲ ਹੋਇਆ ਉਹ ਸੈਕੰਡ ਪਰਸਨ?
ਉਹ ਜਿਹੜਾ ਮੋਟਰਸਾਈਕਲ ਵਾਲੇ ਆ ਜੀ, ਉਹ ਉਹਨਾਂ ਦਾ ਵੀ ਜ਼ਿਆਦਾ ਮਾੜੀ ਹਾਲਤ ਆ, ਉਹ ਨਾਭਾ ਹਸਪਤਾਲ ਜਿਹੜਾ ਐਡਮਿਟ ਆ।
ਠੀਕ ਹੈ ਜੀ, ਹੁਣ
ਰਹਿਣ ਵਾਲਾ ਮੁੰਡਾ?
ਉਹ ਸਿੰਘਪੁਰ ਤੋਂ ਰਹਿਣ ਵਾਲੇ।
ਹੁਣ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਕਾਰਵਾਈ ਜਿੱਦਾਂ ਵੀ ਹੋਊਗਾ ਉਹਨਾਂ ਦੇ ਬਿਆਨ ਲਿਖਾਂਗੇ, ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਕਰਾਂਗੇ।